ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਆਲ ਓਵਰ ਮਸਲੀਨ ਕਾਟਨ ਦਾ ਪੰਜ ਮੀਟਰ ਦਾ ਡਿਜੀਟਲ ਪ੍ਰਿੰਟ ਵਾਲਾ ਸੂਟ ਆਏਗਾ। ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਇਹ ਸੂਟ ਹੈ। ਦੁਪੱਟਾ ਤੁਹਾਨੂੰ ਮਸਲੀਨ ਦਾ ਮਿਲੇਗਾ, ਢਾਈ ਮੀਟਰ ਦਾ ਪਲੇਨ ਦੁਪੱਟਾ ਹੈ ਤੇ ਉਹਦੇ ਚਾਰੋਂ ਸਾਈਡਾਂ ਤੇ ਜਿਹੜਾ ਵਾਈਟ ਕਲਰ ਦੀ ਲੈਸ ਲੱਗੀ ਹੈ। ਇਹਦਾ ਰੇਟ ਜਿਹੜਾ ਹੈ ਛੇ ਸੌ ਤੀਹ ਰੁਪਏ ਹੈ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੇ ਫ੍ਰੀ ਨੇ। ਸੋਲਾਂ ਤੋਂ ਸਤਾਰਾਂ ਕਲਰ ਆਏ ਨੇ ਤੇ ਸਾਰੇ ਕਲਰ ਜਿਹੜੇ ਅਵੇਲੇਬਲ ਨੇ। ਪੰਜ ਮੀਟਰ ਦਾ ਟੋਟਲ ਤੁਹਾਨੂੰ ਫੈਬਰਿਕ ਮਿਲੇਗਾ ਆਲ ਓਵਰ। ਇਹ ਵਾਲੇ ਜਿਹੜੇ ਸੂਟ ਨੇ, ਇਹ ਸੇਮ ਜਿਹੜੀ ਆ ਹੁਣ ਆਫਰ ਆਈ ਹੈ, ਸੇਮ ਇਸੇ ਆਫਰ ਦੇ ਵਿੱਚ ਪਹਿਲਾਂ ਵੀ ਆਏ ਸੀ, ਪਰ ਉਦੋਂ ਇਹਨਾਂ ਵਿੱਚ ਜਿਹੜੀਆਂ ਆਪਸ਼ਨ ਨੇ, ਇਹਨਾਂ ਵਿੱਚੋਂ ਦੋ ਚਾਰ ਹੀ ਪਹਿਲੀਆਂ ਨੇ, ਬਾਕੀ ਸਾਰੀਆਂ ਜਿਹੜੀਆਂ ਕਿ ਨਵੀਆਂ ਆਪਸ਼ਨ ਆਈਆਂ ਨੇ। ਇਹਦੇ ਵਿੱਚ ਤੁਹਾਨੂੰ ਲਗਭਗ ਚਾਲੀ ਕਲਰ ਮਿਲ ਜਾਣਗੇ। ਬਾਟਮ ਪਲੇਨ ਮਿਲੇਗਾ, ਸ਼ਰਟ ਜਿਹੜੀ ਹੈ ਉਹ ਪ੍ਰਿੰਟਡ ਆਏਗੀ। ਇਹਦਾ ਜਿਹੜਾ ਫੈਬਰਿਕ ਹੈ, ਨਿਊ ਪ੍ਰਿੰਟ ਆਏ ਨੇ। ਜਾਰਜਟ ਦੀ ਸ਼ਰਟ ਦਾ ਫੈਬਰਿਕ ਢਾਈ ਮੀਟਰ ਦਾ ਡਿਜੀਟਲ ਪ੍ਰਿੰਟ ਨਾਲ, ਬਾਟਮ ਢਾਈ ਮੀਟਰ ਦਾ ਪਲੇਨ ਆਏਗਾ ਜਾਰਜਟ ਫੈਬਰਿਕ ਦੇ ਨਾਲ। ਇਹ ਤਿੰਨ ਸੂਟਾਂ ਵਾਲੀ ਆਫਰ ਹੈ। ਇਹਦਾ ਜਿਵੇਂ ਕਿ ਪਹਿਲਾਂ ਵੀ ਆਈ ਸੀ, ਉਹੀ ਆਫਰ ਹੈ ਸੇਮ ਇਹਦੀ, ਕਿ ਇਹ ਤੁਹਾਨੂੰ ਅੱਠ ਸੌ ਰੁਪਏ ਦੇ ਵਿੱਚ ਤਿੰਨ ਸੂਟ ਮਿਲਣਗੇ। ਤੇ ਇਹਨਾਂ 'ਤੇ ਇਹ ਆ ਕਿ ਦੋ ਸੂਟ ਤੁਸੀਂ ਸਿਲੈਕਟ ਕਰਨੇ ਆ, ਕੋਈ ਵੀ ਦੋ ਕਰ ਸਕਦੇ ਹੋ, ਸੇਮ ਚਾਹੇ ਡਿਫਰੈਂਟ ਡਿਫਰੈਂਟ। ਤੇ ਥਰਡ ਜਿਹੜਾ ਸੂਟ ਆਏ ਉਹ ਸਾਡੀ ਸਾਈਡ ਤੋਂ ਜਾਏਗਾ ਜਾਏਗਾ ਇਹਨਾਂ ਕਲੈਕਸ਼ਨਾਂ ਦੇ ਵਿੱਚੋਂ ਹੀ, ਪਰ ਇਹ ਆ ਕਿ ਜਿਹੜਾ ਸੂਟ ਹੈ ਉਹ ਤੁਸੀਂ ਦੋ ਆਪਣੀ ਚੋਇਸ 'ਤੇ ਸਿਲੈਕਟ ਕਰ ਲਓ, ਜਿਹੜੇ ਵੀ ਤੁਸੀਂ ਕਰਨਾ ਚਾਹੁੰਦੇ ਹੋ। ਥਰਡ ਵਾਲਾ ਜਿਹੜਾ ਹੈ ਉਹ ਅਸੀਂ ਤੁਹਾਨੂੰ ਭੇਜਾਂਗੇ। ਕਲੈਕਸ਼ਨਾਂ ਜਿਹੜੀਆਂ ਇਹਨਾਂ ਦੇ ਵਿੱਚੋਂ ਹੀ ਆਏਗਾ, ਕਲਰ ਬਸ ਇਹ ਆ ਕਿ ਉਹ ਜਿਹੜਾ ਅਸੀਂ ਆਪਣੀ ਚੋਇਸ ਦਾ ਭੇਜ ਦਾਂਗੇ। ਰੇਟ ਅੱਠ ਸੌ ਰੁਪਏ ਆ। ਇਹਨਾਂ 'ਚ ਥੋੜ੍ਹੀ ਇੰਪਰੂਵਮੈਂਟ ਕੀਤੀ ਹੈ ਫੈਬਰਿਕ ਦੇ ਵਿੱਚ ਵੀ। ਪਹਿਲਾਂ ਸਾਢੇ ਸੱਤ ਸੌ 'ਚ ਤਿੰਨ ਸੀ, ਪਰ ਹੁਣ ਇਹ ਸੂਟ ਜਿਹੜੇ ਨੇ ਅੱਠ ਸੌ 'ਚ ਤਿੰਨ ਆਏ ਨੇ, ਕਿਉਂਕਿ ਫੈਬਰਿਕ ਇਹਨਾਂ ਦਾ ਹੋਰ ਥੋੜ੍ਹਾ ਵਧੀਆ ਹੋ ਗਿਆ ਹੁਣ। ਸਿਲਕ ਵਿੱਚ ਆਏ ਜੀ ਹੈਂਡ ਐਮਬ੍ਰੋਇਡਰੀ ਸਪੈਸ਼ਲ ਕਲੈਕਸ਼ਨਾਂ, ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਪੰਜ ਮੀਟਰ ਦਾ ਤੁਹਾਨੂੰ ਫੈਬਰਿਕ ਮਿਲੇਗਾ। ਟੂ ਟੋਨ ਦਾ ਜਿਹੜਾ ਸਿਲਕ ਆਏਗਾ ਤੁਹਾਨੂੰ ਇਹ ਵਾਲਾ। ਬਾਕੀ ਇਹਨਾਂ ਵਿੱਚ ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਡਿਸਪਲੇ ਕਰ ਦਿੱਤੇ ਨੇ। ਇਹ ਜਿਹੜੇ ਸੂਟ ਨੇ, ਇਹ ਤੁਹਾਨੂੰ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦਾ ਦੁਪੱਟਾ ਮਿਲੇਗਾ। ਜਾਰਜਟ ਦਾ ਵੱਡੇ ਪਰ ਦਾ ਤੁਹਾਨੂੰ ਜਿਹੜਾ ਕਿ ਸ਼ਰਟ ਦਾ ਫੈਬਰਿਕ ਮਿਲੇਗਾ, ਜਾਰਜਟ ਦਾ ਪਲੇਨ ਬਾਟਮ ਮਿਲੇਗਾ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਵੀ ਜਾਰਜਟ ਦਾ ਮਿਲੇਗਾ। ਆਲ ਓਵਰ ਪਲੇਨ ਹੈ, ਬਸ ਸਾਈਡਾਂ ਤੇ ਜਿਹੜੀ ਵਾਈਟ ਕਲਰ ਦੀ ਲੈਸ ਲੱਗੀ ਹੈ। ਰੰਗ ਜਿਹੜੇ ਇਹਦੇ ਵਿੱਚ ਨੇ ਉਹ ਵੀ ਲਗਭਗ ਚਾਲੀ ਕਲਰ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਰੇਟ ਹੈ ਸਿਰਫ ਤੇ ਸਿਰਫ ਪੰਜ ਸੌ ਤੀਹ ਰੁਪਏ ਆ। ਰੰਗਾਂ ਦੀ ਕੋਈ ਘਾਟ ਨਹੀਂ ਹੈ, ਰੰਗ ਪੂਰੇ ਨੇ। ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਮਿਲੇਗਾ ਡਿਜੀਟਲ ਪ੍ਰਿੰਟ ਵਾਲਾ, ਢਾਈ ਮੀਟਰ ਦਾ ਬਾਟਮ ਮਿਲੇਗਾ ਪਲੇਨ, ਢਾਈ ਮੀਟਰ ਦਾ ਦੁਪੱਟਾ ਮਿਲੇਗਾ ਪਲੇਨ, ਚਾਰ ਸਾਈਡਾਂ ਤੇ ਲੈਸ ਲੱਗੀ ਹੈ। ਰੇਟ ਸਿਰਫ ਤੇ ਸਿਰਫ ਪੰਜ ਸੌ ਤੀਹ ਰੁਪਏ ਹੈ। ਸ਼ਿਪਿੰਗ ਚਾਰਜਸ ਜਿਹੜੀ ਸਾਰਿਆਂ ਸੂਟਾਂ ਦੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਫ੍ਰੀ ਨੇ।
ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਕੋਈ ਵੀ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਹੈ ਤਾਂ ਨੰਬਰ ਉਹਦੇ ਲਈ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.